ਸਤਿ ਸ਼੍ਰੀ ਅਕਾਲ ਜੀ। ਇਹ ਵਾਲੇ ਸੂਟ ਆਪਣੇ ਹੈਗੇ ਆ ਜੀ ਰਾਮਟੈਕਸ ਦੇ ਵਿਸਕੋਸ ਦੇ। ਇਹ ਆਪਾਂ ਪਹਿਲਾਂ ਵੀ ਲੈ ਕੇ ਆਏ ਸੀਗੇ, ਬਟ ਸਾਰੇ ਸੋਲਡ ਹੋ ਗਏ ਸੀ। ਇਹ ਕਸਟਮਰ ਦੀ ਡਿਮਾਂਡ ਤੇ ਆਪਾਂ ਦੁਬਾਰਾ ਤੋਂ ਲੈ ਕੇ ਆਏ ਆ। ਇਹਦਾ ਫਰੰਟ ਰਹੂਗਾ, ਬੈਕ ਤੇ ਵੀ ਇਹਦੇ ਪ੍ਰਿੰਟ ਆਊਗਾ। ਸੇਮ ਸੂਟ ਮੇਰਾ ਵੀ ਇਹ ਰੈਡੀ ਹੋਇਆ, ਵੀਅਰ ਕੀਤਾ ਹੋਇਆ, ਇੰਸਟਾਗ੍ਰਾਮ ਤੇ ਤੁਸੀਂ ਚੈੱਕ ਕਰ ਸਕਦੇ ਹੋ। ਇਹਦਾ ਦੁਪੱਟਾ ਰਹੂਗਾ। ਬਹੁਤ ਸੋਹਣੇ ਸੂਟ ਬਣਦੇ ਆ ਇਹ। ਕਲਰ ਵੀ ਬਹੁਤ ਸੋਹਣਾ ਇਹਦਾ, ਮਾਊਸ ਜਿਹਾ ਕਲਰ ਹੈ। ਬਾਕੀ ਇਹਦੇ ਵਿੱਚ ਆ ਤੁਹਾਨੂੰ ਕਲਰ ਮਿਲ ਜਾਣਗੇ। ਰਾਮਟੈਕਸ ਦੇ ਸੂਟ ਰਹਿਣਗੇ ਇਹ। ਮਹਿੰਦੀ ਕਲਰ ਆਊਗਾ, ਸਕਾਈ ਕਲਰ ਆਊਗਾ, ਪਿੰਕ ਕਲਰ ਆਊਗਾ। ਚਾਰੋਂ ਕਲਰ ਇਹਦੇ ਬਹੁਤ ਸੋਹਣੇ ਨੇ। ਫਿਰ ਆਉਣਗੇ ਹੈਂਡ ਵਰਕ ਦੇ ਸੂਟ। ਇਹ ਵਾਲਾ ਇਹਦਾ ਫਰੰਟ ਰਹੂਗਾ, ਬਰੋਕੇਟ ਦਾ ਪੈਚ ਲੱਗਿਆ ਹੋਇਆ, ਘੇਰੇ ਤੇ ਕੰਮ ਆਊਗਾ। ਦੁਪੱਟੇ ਦੇ ਵਿੱਚ ਇਹਦੇ ਇਹ 3 ਮੀਟਰ ਇਹਦੇ ਨਾਲ ਕਰੇਪ ਦੀ ਬਾਟਮ ਰਹੂਗੀ। ਦੁਪੱਟੇ ਦੇ ਵਿੱਚ ਹਲਕੀ ਜਿਹੀ ਇਹਦੀ ਬੂਟੀ ਆਊਗੀ। ਇਹਦੇ ਵੀ ਕਲਰ ਤੁਹਾਨੂੰ ਚੈੱਕ ਕਰਵਾ ਦਿੰਦੇ ਆ। ਪਿੰਕ ਕਲਰ ਰਹੂਗਾ, ਸਕਾਈ ਕਲਰ ਰਹੂਗਾ ਇਹਦਾ, ਰੈੱਡ ਕਲਰ ਰਹੂਗਾ। 4750 ਇਹਨਾਂ ਦਾ ਪ੍ਰਾਈਸ ਰਹੂਗਾ। ਚਾਰ ਇਹਨਾਂ ਦੇ ਵਿੱਚ ਕਲਰ ਰਹਿਣਗੇ। ਇਹ ਵਿਦਆਊਟ ਸਟਿਚਿੰਗ ਵੀ ਤੁਸੀਂ ਇਹਨਾਂ ਨੂੰ ਬਾਈ ਕਰ ਸਕਦੇ ਹੋ। ਸ਼ਿਪਿੰਗ ਇੰਡੀਆ ਦੇ ਵਿੱਚ ਫ੍ਰੀ ਰਹੂਗੀ। ਫਿਰ ਆਉਣਗੇ ਜੀ ਪਿਓਰ ਬਰਬਰੀ। ਇਹ ਵੀ ਰਾਮਟੈਕਸ ਦੇ ਸੂਟ ਰਹਿਣਗੇ। ਬੜਾ ਸੋਹਣਾ ਇਹਦਾ ਸਰਦਾਰੀ ਜਿਹਾ ਕਲਰ ਹੈ, ਪਲੇਨ ਬਾਟਮ ਹੈ, 3 ਮੀਟਰ। ਇਹਨਾਂ ਤੇ ਜ਼ਿਆਦਾ ਕੁਝ ਕਰਵਾਉਣ ਦੀ ਜ਼ਰੂਰਤ ਨਹੀਂ, ਬਸ ਦੁਪੱਟੇ ਦੀ ਫਿਨਿਸ਼ਿੰਗ ਕਰਵਾ ਕੇ, ਸਟਿਚਿੰਗ 'ਚ ਥੋੜ੍ਹੀ ਬਹੁਤ ਆਪਾਂ ਇਹਦੀ ਡਿਜ਼ਾਈਨਿੰਗ ਕਰਾ ਕੇ ਆਪਾਂ ਇਹਨਾਂ ਨੂੰ ਰੈਡੀ ਕਰਾ ਸਕਦੇ ਹਾਂ। ਇਹ ਵਾਲਾ ਇਹਦਾ ਦੁਪੱਟਾ ਰਹੂਗਾ, ਇਹ ਸੂਟ ਰਹੂਗਾ, 3 ਮੀਟਰ ਬਾਟਮ ਆਊਗੀ। ਇੱਕ ਇਹ ਕਲਰ ਆਊਗਾ ਇਹਦੇ ਵਿੱਚ ਮਹਿੰਦੀ, ਤਿੰਨ ਇਹਦੇ ਕਲਰ ਆਉਣਗੇ। ਇੱਕ ਆ ਇਹ ਕਲਰ ਆਊਗਾ ਸਕਾਈ ਦਾ। ਤਿੰਨੋਂ ਕਲਰ ਬੜੇ ਸੋਹਣੇ ਸਰਦਾਰੀ ਜਿਹੇ ਕਲਰ ਨੇ, ਖੁੱਲ੍ਹੇ ਡੁੱਲੇ ਦੁਪੱਟੇ ਨੇ। ਇਹ ਤੁਸੀਂ ਅਨਸਟਿਚ ਵੀ ਇਹਨਾਂ ਨੂੰ ਰੈਡੀ ਕਰਵਾ ਸਕਦੇ ਹੋ। ਫਿਰ ਆਊਗਾ ਬਲੈਕ ਕਲਰ ਦੇ ਵਿੱਚ, ਇਹਦਾ ਵੀ ਨੈਕ ਬਣਿਆ ਹੋਇਆ, ਬਲੈਕ ਕਲਰ ਦੇ ਵਿੱਚ ਹੈ। ਲਾਈਨਿੰਗ ਵਾਲਾ ਇਹਦਾ ਬੇਸ ਆਊਗਾ, ਜਿੱਦਾਂ ਟੈਬੀ ਲਾਈਨਿੰਗ ਹੁੰਦੀ ਆ, ਵਿੱਚ ਕਲੀਆਂ ਪਾਈਆਂ ਹੋਈਆਂ, ਬਲੈਕ ਇਹਦੇ ਨਾਲ ਪਲੇਨ ਬਾਟਮ ਆਊਗੀ। ਇਹਦਾ ਦੁਪੱਟਾ ਆਊਗਾ। ਇਹ ਵੀ ਬਹੁਤ ਸੋਹਣਾ ਸੂਟ ਹੈ। ਇਹਦਾ 3500 ਪ੍ਰਾਈਸ ਰਹੂਗਾ। ਇਹਨੂੰ ਵੀ ਤੁਸੀਂ ਆਨਲਾਈਨ ਆਰਡਰ ਕਰ ਸਕਦੇ ਹੋ। ਫਿਰ ਆਊਗਾ ਟਾਈ ਐਂਡ ਡਾਈ ਦੇ ਵਿੱਚ, ਇਹਦਾ ਵੀ ਨੈਕ ਬਣਿਆ ਹੋਇਆ ਪ੍ਰੋਪਰ।
ਇਹ ਵੀ ਟੈਬੀ ਲਾਈਨਿੰਗ ਦੇ ਵਿੱਚ ਰਹੂਗਾ। ਇਹਦਾ ਮਲਟੀ ਕਲਰ ਦਾ ਦੁਪੱਟਾ ਆਊਗਾ। ਇਹ ਵਾਲੇ ਦਾ ਦੁਪੱਟਾ ਆਊਗਾ, ਪ੍ਰੋਪਰ ਇਹਦੇ ਵਿੱਚ ਕਲੀਆਂ ਜਾਂਦੀਆਂ, ਵੀ ਨੈਕ ਬਣਿਆ ਹੋਇਆ। ਫਿਰ ਵੀ ਨੈਕ ਤੇ ਫਿਰ ਟੈਬੀ ਲਾਈਨਿੰਗ ਦੇ ਵਿੱਚ ਬਹੁਤ ਸੋਹਣਾ ਸੌਫਟ ਜਿਹਾ ਕੱਪੜਾ, ਇਹਨਾਂ ਨੂੰ ਤੁਸੀਂ ਕਦੋਂ ਵੀ ਵੀਅਰ ਕਰ ਸਕਦੇ ਹੋ। ਪੀਚ ਕਲਰ ਦੀ ਮਸਲੀਨ ਦੀ ਬਾਟਮ ਲੱਗੀ ਇਹਦੇ ਨਾਲ। ਇਹ ਵਾਲਾ ਇਹਦਾ ਦੁਪੱਟਾ ਰਹੂਗਾ ਟੈਬੀ ਲਾਈਨਿੰਗ ਦਾ, ਖੁੱਲਾ ਡੁੱਲਾ ਦੁਪੱਟਾ ਰਹੂਗਾ, ਸਲਿੱਪਰੀ ਨਹੀਂ ਹੋਣਗੇ ਦੁਪੱਟੇ। ਸਭ ਤੋਂ ਵਧੀਆ ਗੱਲ ਇਹ ਆ, ਵਾਸ਼ੇਬਲ ਸੂਟ ਹੋਣਗੇ, ਡਰਾਈ ਕਲੀਨ ਦੀ ਜ਼ਰੂਰਤ ਨਹੀਂ, ਜ਼ਿਆਦਾ ਕੁਛ ਇਹਨਾਂ ਨੂੰ ਨਹੀਂ, ਸਿੰਪਲ ਸਟਿਚਿੰਗ ਦੇ ਵਿੱਚ ਸੋਹਣੇ ਰੈਡੀ ਹੋ ਸਕਦੇ ਆ। ਫਿਰ ਆਊਗਾ ਜੀ ਮਸਲੀਨ ਦੇ ਵਿੱਚ। ਮਸਲੀਨ ਦੇ ਵਿੱਚ ਇਹਦੀ ਬਾਟਮ ਰਹੂਗੀ, ਸ਼ਰਟ ਵੀ ਇਹਦੀ ਮਸਲੀਨ ਦੇ ਵਿੱਚ ਆਊਗੀ, ਦੁਪੱਟਾ ਵੀ ਇਹਦਾ ਪ੍ਰਿੰਟ ਵਾਲਾ ਮਸਲੀਨ ਦੇ ਵਿੱਚ ਆਊਗਾ। ਯੈਲੋ ਮਹਿੰਦੀ ਜਿਹਾ ਇਹਦਾ ਕਲਰ ਰਹੂਗਾ, 3 ਮੀਟਰ ਸਲਵਾਰ ਦਾ ਕੱਪੜਾ ਆਊਗਾ, ਇਹਦਾ ਦੁਪੱਟਾ ਆਊਗਾ ਮਸਲੀਨ ਦਾ। ਇਹਦੇ ਵਿੱਚ ਸਿੰਗਲ ਕਲਰ ਹੈ ਸੇਮ ਦੇ ਵਿੱਚ। ਫਿਰ ਆਊਗਾ ਰੈੱਡ ਫਲਾਵਰ ਦੇ ਵਿੱਚ ਸਕਿਨ ਬਾਟਮ ਨਾਲ। ਇਹਦੇ ਨਾਲ ਸਕਿਨ ਕਲਰ ਦੀ ਬਾਟਮ ਆਊਗੀ, ਰੈੱਡ ਇਹਦੇ ਵਿੱਚ ਫਲਾਵਰ ਆਉਣਗੇ, ਦੁਪੱਟਾ ਵੀ ਬੜਾ ਸੋਹਣਾ, ਇਹ ਵੀ ਮਸਲੀਨ ਦੇ ਵਿੱਚ ਰਹੂਗਾ। ਇਹਦਾ ਦੁਪੱਟਾ ਰਹੂਗਾ, ਦੁਪੱਟੇ ਨੂੰ ਪ੍ਰੋਪਰ ਆਪਾਂ ਲੇਸ ਲਾ ਕੇ ਡਿਜ਼ਾਈਨ ਕਰ ਸਕਦੇ ਹਾਂ। ਫਿਰ ਆਊਗਾ ਵਾਈਟ ਕਲਰ ਦੇ ਵਿੱਚ, ਮੋਸਟਲੀ ਵਾਈਟ ਕਲਰ ਬਹੁਤ ਸੋਹਣਾ ਲੱਗਦਾ, ਇਹਨੂੰ ਆਪਾਂ ਛੋਟੀ ਵੱਡੀ ਏਜ ਦੇ ਕੋਈ ਵੀ ਪਾ ਸਕਦੇ ਆ। ਮੋਸਟਲੀ ਮੇਰਾ ਫੇਵਰੇਟ ਹੈ ਵਾਈਟ ਕਲਰ, ਬਹੁਤ ਸੋਹਣਾ ਬਣਦਾ ਸੂਟ ਇਹ। ਵਾਈਟ ਇਹਦੇ ਨਾਲ ਦੁਪੱਟਾ ਹੋਊਗਾ, ਮਸਲੀਨ ਦਾ ਫੈਬਰਿਕ ਰਹੂਗਾ, ਇਹਦਾ ਦੁਪੱਟਾ ਆਊਗਾ, ਵਾਈਟ ਕਲਰ ਦੇ ਵਿੱਚ ਰਹੂਗਾ ਇਹ। ਫਿਰ ਆਊਗਾ ਬਲੈਕ ਕਲਰ ਦੇ ਵਿੱਚ ਮਸਲੀਨ। ਇਹ ਤੁਸੀਂ ਸੂਟ ਕਦੋਂ ਵੀ ਤੁਸੀਂ ਗਰਮੀ ਦੇ ਵਿੱਚ, ਸਰਦੀ ਦੇ ਵਿੱਚ, ਇਦਾਂ ਦਾ ਸਟੱਫ ਹੈ, ਸੋਹਣਾ ਗਾ। ਮਸਲੀਨ ਵੀ ਕਾਫੀ ਤਰ੍ਹਾਂ ਦੀ ਆਉਂਦੀ ਆ, ਕਦੋਂ ਵੀ ਤੁਸੀਂ ਇਹਨਾਂ ਨੂੰ ਪਾ ਸਕਦੇ ਹੋ। ਟਾਪਟਾ ਲਾ ਕੇ ਹੀ ਇਹਨਾਂ ਦੀ ਸਟਿਚਿੰਗ ਹੋਊਗੀ ਪ੍ਰੋਪਰ। ਅਸੀਂ ਕਾਟਨ ਦੀ ਲਾਈਨਿੰਗ ਬਹੁਤ ਘੱਟ ਯੂਜ਼ ਕਰਦੇ ਹਾਂ, ਪ੍ਰੋਪਰ ਡਾਈਏਬਲ ਅਸੀਂ ਟਾਪਟਾ ਹੀ ਯੂਜ਼ ਕਰਦੇ ਹਾਂ। ਦੁਪੱਟਿਆਂ ਦੀ ਪ੍ਰੋਪਰ ਫਿਨਿਸ਼ਿੰਗ ਕਰਕੇ ਦਿੰਦੇ ਹਾਂ, ਸਟਿਚਿੰਗ ਕਰਕੇ ਸਾਰਾ ਕੁਝ ਕਰਕੇ ਰੈਡੀ ਕਰਕੇ ਹੀ ਸੂਟ ਆਪਾਂ ਕੋਰੀਅਰ ਕਰਦੇ ਹਾਂ। ਬਾਕੀ ਜਿੰਨਾ ਭੈਣਾਂ ਨੂੰ ਵਿਦਆਊਟ ਸਟਿਚਿੰਗ ਚਾਹੀਦੇ ਆ ਤਾਂ ਉਹ ਵਿਦਆਊਟ ਸਟਿਚਿੰਗ ਵੀ ਆਰਡਰ ਕਰ ਸਕਦੇ ਆ।
ਇਹ ਵਾਲਾ ਲਾਈਟ ਕਲਰ ਦੇ ਵਿੱਚ ਰਹੂਗਾ, ਮਸਲੀਨ ਦਾ ਸੂਟ ਰਹੂਗਾ ਇਹ। ਇਹਦੇ ਨਾਲ ਵੀ ਪ੍ਰਿੰਟ ਵਾਲਾ ਦੁਪੱਟਾ ਆਊਗਾ। ਸੋ ਕਾਫੀ ਡਿਮਾਂਡ ਸੀ ਭੈਣਾਂ ਦੀ ਪ੍ਰਿੰਟ ਵਾਲੀ ਕਲੈਕਸ਼ਨ ਦੀ, ਸੋ ਅਸੀਂ ਥੋੜਾ ਚੇਂਜ ਕੀਤਾ। ਸੋ ਰੀਜ਼ਨੇਬਲ ਪ੍ਰਾਈਸ ਵੀ ਥੋੜਾ ਇਹਨਾਂ ਦਾ ਰੀਜ਼ਨੇਬਲ ਰਹਿ ਜਾਂਦਾ ਹੈ। ਕਾਫੀ ਡਿਮਾਂਡ ਸੀ ਦੁਪੱਟੇ ਵਾਲੇ ਸੂਟਾਂ ਦੀ, ਸੋ ਤੁਹਾਡੀ ਡਿਮਾਂਡ ਤੇ ਅਸੀਂ ਸ਼ੁਰੂ ਕੀਤਾ ਸਟਾਕ। ਤੁਹਾਡਾ ਕਾਫੀ ਵਧੀਆ ਰਿਸਪੌਂਸ ਆ ਰਿਹਾ ਇਹਨਾਂ ਸੂਟਾਂ ਨੂੰ। ਸੋ ਅੱਗੇ ਵੀ ਤੁਸੀਂ ਇਦਾਂ ਸਾਡੇ ਨਾਲ ਜੁੜੇ ਰਹੋ ਤੇ ਨਵੇਂ-ਨਵੇਂ ਸੂਟ ਤੁਹਾਡੇ ਲਈ ਲੈ ਕੇ ਆਵਾਂਗੇ। ਸਤਿ ਸ਼੍ਰੀ ਅਕਾਲ ਜੀ, thank you.